ਜਿਹੜੇ ਬੰਦੇ ਜੈਨੂਇਨ ਲਾਇਸੈਂਸ ਲਿੱਤੇ ਆ, ਸਕੂਲ ਵਾਲਿਆਂ ਦੇ ਕੋਲੇ ਜਾ ਕੇ ਪ੍ਰੋਪਰ ਟ੍ਰੇਨਿੰਗਸ ਲਾਈਆਂ, ਮੈਲਟ ਪ੍ਰੋਗਰਾਮ ਪ੍ਰੋਪਰ ਲਾਏ ਹੋਏ ਆ, ਉਹਨਾਂ ਦੇ ਲਈ ਸਾਡਾ ਪੂਰਾ ਸਟੈਂਡ ਆ।
ਪਰ ਮਸਲਾ ਇੱਕੋ ਹੀ ਆ ਵੀ ਲਾਇਸੈਂਸ ਸਸਪੈਂਡ ਕਿਉਂ?
ਜਿਹੜਾ ਕੋਈ ਵੀ ਗਲਤ ਤਰੀਕੇ ਨਾਲ ਲਾਇਸੈਂਸ ਲੈਂਦਾ, ਉਹਨਾਂ ਦੇ ਉਸੇ ਵੇਲੇ ਜਿਹੜੇ ਹੈਗੇ ਆ ਸਸਪੈਂਡ ਕੀਤੇ ਜਾਣਗੇ।
ਕਿਉਂਕਿ ਹਮੇਸ਼ਾ ਆਪਾਂ ਟਰੱਕਿੰਗ ਇੰਡਸਟਰੀ ਨਾਲ ਖੜ੍ਹਦੇ ਹਾਂ, ਪਹਿਲਾਂ ਵੀ ਖੜ੍ਹਦੇ ਰਹੇ ਹਾਂ ਤੇ ਅੱਜ ਵੀ ਖੜ੍ਹੇ ਹਾਂ ਤੇ ਅੱਗੇ ਤੋਂ ਵੀ ਖੜਾਂਗੇ, ਕਿਉਂਕਿ ਜਿਹੜਾ ਸਾਡਾ ਕਹਿ ਲਓ ਕਿ ਇਹ ਜਿਹੜੀ ਹੈਗੀ ਆ ਲਾਈਫ ਲਾਈਨ ਆ ਟਰੱਕਿੰਗ ਇੰਡਸਟਰੀ, ਜਿਹੜੀ ਵੀ ਆਪਣੀ ਇਕੋਨਮੀ ਨੂੰ ਤੋਰਨ ਦੇ ਵਿੱਚ।
ਕਿਵੇਂ ਤੈਅ ਕਰਦੇ ਆ ਵੀ ਇਹਨੇ ਜੈਨੂਅਨ ਲਿਆ ਸੀ ਇਹਨੇ? ਕਿਉਂਕਿ ਦੇਖੋ, ਸਾਰੇ ਕਹਿੰਦੇ ਅਸੀਂ ਦੇਖੋ ਜੀ ਸੇਫਟੀ ਟੈਸਟ ਵੀ ਦਿੱਤਾ, ਅਸੀਂ ਰਿਟਨ ਟੈਸਟ ਚਾਹੇ AZ ਦਾ ਉਹ ਵੀ ਦਿੱਤਾ, ਫਿਰ ਅਸੀਂ ਰੋਡ ਟੈਸਟ ਤੇ ਵੀ ਗਏ ਆ, ਉਹ ਤੋਂ ਪਹਿਲਾਂ ਸਾਰਾ ਕੁਝ ਅਸੀਂ ਪ੍ਰੋਪਰ ਦਿੱਤਾ, ਫਿਰ ਉਹ ਕਹਿੰਦੇ ਅਸੀਂ ਗਲਤ ਕਿਵੇਂ ਹੋਏ? ਤਾਂ ਗੱਡੀਆਂ ਤੋਂ ਵੀ ਗਏ। ਮਤਲਬ ਇਹ ਲੱਗਦਾ ਨਹੀਂ ਸੀ ਜੀ ਪਹਿਲਾਂ ਇੱਕ ਨੋਟਿਸ ਦੇਣਾ ਚਾਹੀਦਾ ਸੀ?
ਅੱਜ ਨਹੀਂ ਤੇ ਕੱਲ੍ਹ ਨੂੰ ਜੇ ਕੋਈ ਚੀਜ਼ ਸਾਹਮਣੇ ਆਉਂਦੀ ਹੈ, ਡੈਫੀਨੇਟਲੀ ਉਹਦੇ ਉੱਪਰ ਜਿਹੜਾ ਐਕਸ਼ਨ ਲਿਆ ਜਾਂਦਾ। ਉਹਦੇ ਵਿੱਚ ਇਹ ਵੀ ਗੱਲ ਹੈਗੀ, ਜਿੱਦਾਂ ਆਪਾਂ ਕਰਦੇ ਹਾਂ ਕਿ ਜਿੱਦਾਂ ਕਈ ਭੈਣ ਭਰਾ ਜਿਹੜੇ ਵੀ ਹੁੰਦੇ ਜੈਨੂਅਨ ਹੁੰਦੇ ਆ, ਜਦੋਂ ਵੱਡੇ ਨੰਬਰ ਦੇ ਵਿੱਚ ਇਦਾਂ ਦੀਆਂ ਚੀਜ਼ਾਂ ਆਉਂਦੀਆਂ, ਜੈਨੂਅਨ ਬੰਦੇ ਵੀ ਕਈ ਰਗੜੇ ਜਾਂਦੇ ਆ। ਸੋ ਆਪਾਂ ਮੇਕ ਸ਼ੋਰ ਇਹ ਕਰਾਂਗੇ ਕਿ ਉਹਨਾਂ ਦੀ ਹੈਲਪ ਕੀਤੀ ਜਾਵੇ।
ਇਹਨਾਂ ਦੇ ਜਿਨ੍ਹਾਂ ਦੇ ਲਾਇਸੈਂਸ ਸਸਪੈਂਡ ਕਰਤੇ, ਉਹ ਸਕੂਲ ਅਜੇ ਵੀ ਚੱਲ ਰਹੇ ਆ। ਡਿਮਾਂਡ ਇਹੀ ਆ ਐਜ਼ ਏ ਟਰੱਕਰ ਕਿ ਲਾਇਸੈਂਸ ਜਿਹੜਾ 72 ਘੰਟਿਆਂ ਦੇ ਵਿੱਚ ਇਹਨਾਂ ਦੇ ਜਿਹੜੇ ਬਹਾਲ ਕਰਕੇ ਦਿੱਤੇ ਜਾਣ। ਜੇ ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਧਰਨੇ ਵਾਲੇ ਰੂਪ ਦੇ ਵਿੱਚ ਵੀ ਸਾਨੂੰ ਵੇਖਣਗੇ। ਜੇ ਇਹ ਇਨੋਸੈਂਟ ਨੇ, ਇਹ ਨਹੀਂ ਹੈ ਕਿ ਅੱਜ ਇਹਨਾਂ ਨਾਲ ਆਏ ਫੋਟੋਆਂ ਕਰਾਈਆਂ ਤੇ ਅਸੀਂ ਘਰਾਂ ਨੂੰ ਚੱਲ ਗਏ ਤੇ ਇਹ ਘਰਾਂ ਨੂੰ ਚੱਲ ਗਏ। ਮੈਂ ਤੇ ਸੇਖੋਂ ਉਹਨਾਂ ਬੰਦਿਆਂ ਚੋਂ ਆ, ਬਾਈਜ਼ਨ ਦੀ ਸਟ੍ਰਾਈਕ ਹੋਈ ਸੀਗੀ, ਆਪਣੇ ਲੋਡ ਛੱਡ ਕੇ ਹਫਤਾ ਉੱਥੇ -30 ਡਿਗਰੀ ਦੇ ਵਿੱਚ ਵੀ ਬੈਠੇ ਰਹੇ। ਇਹਨਾਂ ਦੇ ਲਾਇਸੈਂਸ ਇਹਨਾਂ ਨੂੰ ਲੈ ਕੇ ਦੇਵਾਂਗੇ, ਇਹ ਇਹਨਾਂ ਦੇ ਨਾਲ ਵਾਅਦਾ ਆ।
ਸਾਡੇ ਮਿਨਿਸਟਰੀ ਵੱਲੋਂ ਬਹੁਤ ਸਖਤ ਰੂਲ ਹੈਗੇ ਆ ਵੀ ਜਿਹੜਾ ਕੋਈ ਵੀ ਗਲਤ ਤਰੀਕੇ ਨਾਲ ਲਾਇਸੈਂਸ ਲੈਂਦਾ, ਉਹਨਾਂ ਦੇ ਉਸੇ ਵੇਲੇ ਜਿਹੜੇ ਹੈਗੇ ਆ ਸਸਪੈਂਡ ਕੀਤੇ ਜਾਣਗੇ। ਸੋ ਅਸੀਂ ਆਪਣੇ ਵੱਲੋਂ ਜਿਹੜੀ ਰੋਡ ਸੇਫਟੀ ਆ, ਉਹ ਸਾਡਾ ਸਭ ਤੋਂ ਇੰਪੋਰਟੈਂਟ ਚੀਜ਼ ਹੈਗੀ ਆ, ਤੇ ਜੇ ਕੋਈ ਜੈਨੂਇਨ ਕੇਸ ਹੈਗਾ, ਜ਼ਰੂਰ ਅਸੀਂ ਕੇਸ ਬਾਈ ਕੇਸ ਉਹਨੂੰ ਦੇਖ ਸਕਦੇ ਹਾਂ।
ਕਿਉਂਕਿ ਕੀ ਚਾਹੀਦਾ ਜੀ, ਜਿਵੇਂ ਲੋਕ ਕਹਿੰਦੇ ਸਾਡੇ ਜੈਨੂਅਨ, ਆਪਾਂ ਉਹਨਾਂ ਨੂੰ ਕਿਵੇਂ ਸਿੱਧ ਕਿਵੇਂ ਕਰਾਂਗੇ ਜੀ ਵੀ this is a genuine, this is a fake? ਉਹਨੂੰ ਕਿਵੇਂ ਕੀ ਮਤਲਬ ਕੀ ਉਹਦੇ ਚ ਆਪਾਂ ਕੀ ਮੁੱਦਾ ਕੀ ਲੈ ਕੇ ਚੱਲਾਂਗੇ ਮੇਨ ਵੀ ਇਦਾਂ ਦੇਖ ਕੇ ਸਹੀ ਲੱਗੂ, ਇਦਾਂ ਦੇਖ ਕੇ ਗਲਤ ਲੱਗੂ?
ਵੇਖੋ ਜੀ, ਸਾਡੇ ਕੋਲ ਕਈ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਇਸ ਵਕਤ, ਮਿਨਿਸਟਰੀ ਵੱਲੋਂ ਵੀ, ਹੋਰਾਂ ਵੱਲੋਂ ਵੀ, ਅਸੀਂ ਉਹਦੇ ਉੱਤੇ ਕੰਮ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਸੋ ਜੇ ਇਹ ਕਹਿ ਰਹੇ ਵੀ ਅਸੀਂ ਨਹੀਂ ਕੋਈ ਗਲਤ ਕੰਮ ਕੀਤਾ, ਤੇ ਉਹਦੇ ਵਿੱਚ ਫਿਰ ਅਸੀਂ ਵੈਰੀਫਾਈ ਕੀਤਾ ਜਾ ਸਕਦਾ।
ਕਿਉਂਕਿ ਉਹ ਕਹਿੰਦੇ ਅਸੀਂ ਅਲੱਗ-ਅਲੱਗ ਟੈਸਟ ਦਿੱਤੇ ਸੀ, ਸੇਫਟੀ ਟਰਾਂਸਪੈਸੀ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਇਹਦੇ ਵਿੱਚ ਕਿੰਨੇ ਕੁ ਸਕੂਲ ਇਨਵੋਲਵ ਆ ਜੀ ਜਿਹੜੇ ਟੋਟਲ ਜਿਹਦੇ ਵਿੱਚ ਹਾਲੇ ਤੱਕ ਕਾਰਵਾਈ ਹੋ ਰਹੀ ਹੈ? ਕੁਛ ਇਹੋ ਜਿਹਾ ਕੁਛ ਹੈ ਜੀ?
ਵੇਖੋ ਜੀ, ਆਉਣ ਵਾਲੇ ਦਿਨਾਂ ਦੇ ਵਿੱਚ ਸਾਡੇ ਵੱਲੋਂ ਤੇ ਪੁਲਿਸ ਵੱਲੋਂ ਵੀ ਇਹ ਦਿੱਤਾ ਜਾਊਗਾ ਸਾਰੀ ਇਨਫੋਰਮੇਸ਼ਨ, ਜਿਹੜੇ ਜਿਹੜੇ ਵੀ ਜਿੱਦਾਂ ਕੋਈ ਫਰਾਡੂਲੈਂਟ ਤਰੀਕੇ ਨਾਲ ਕਿਸੇ ਨੇ ਲਾਇਸੈਂਸ ਦਿੱਤੇ ਗਏ ਆ। ਸੋ ਉਹ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਹੋਰ ਇਨਫੋਰਮੇਸ਼ਨ ਜਿਹੜੀ ਹੈਗੀ ਪਬਲਿਕਲੀ ਰਿਲੀਜ਼ ਕਰਾਂਗੇ।
ਸਾਨੂੰ ਪਿਛਲੇ ਸਮੇਂ ਤੋਂ ਕਾਲਾਂ ਆ ਰਹੀਆਂ, ਲੋਕੀ ਕਾਫੀ ਕੰਸਰਨਡ ਹੈਗੇ ਜਿਨ੍ਹਾਂ ਦੇ ਲਾਇਸੈਂਸ ਜਿਹੜੇ ਸਸਪੈਂਡ ਕੀਤੇ ਗਏ ਆ, ਤੇ ਅਸੀਂ ਵੀ ਉਹਨਾਂ ਨਾਲ ਹਮਦਰਦੀ ਰੱਖਦੇ ਹਾਂ ਜੀ, ਕਿਉਂਕਿ ਜਿਹੜਾ ਵੀ ਇੱਥੇ ਕੈਨੇਡਾ ਦੇ ਵਿੱਚ ਆਇਆ, ਓਬਵੀਅਸਲੀ ਹਰ ਕੋਈ ਆਪਣੇ ਪਰਿਵਾਰ ਦੇ ਨਾਲ ਆਇਆ, ਆਪਣਾ ਪਰਿਵਾਰ ਪਾਲਣਾ ਲੋਕਾਂ ਨੇ।
ਬਟ ਜਿੱਦਾਂ ਆਪਾਂ ਗੱਲ ਕੀਤੀ ਇੱਥੇ ਕਿ ਜਿਹੜੀ ਮਿਨਿਸਟਰੀ ਕੋਲ ਜਿਹੜੀ ਰਿਪੋਰਟ ਆਈ ਆ ਜੀ, ਜਿਹੜੀ ਇਨਵੈਸਟੀਗੇਸ਼ਨ ਹੋਈ ਹੈ ਕਿ ਉਹਦੇ ਵਿੱਚ ਉਹਨਾਂ ਨੇ ਲਾਇਸੈਂਸ ਸਸਪੈਂਡ ਕੀਤੇ ਆ ਕਿ ਜਿਨ੍ਹਾਂ ਨੇ ਡਿਸਓਨੈਸਟੀ ਦੇ ਨਾਲ ਇਨਵੈਸਟੀਗੇਸ਼ਨ ਦੇ ਵਿੱਚ ਜਿਨ੍ਹਾਂ ਦੇ ਨਾਮ ਆਏ ਆ ਕਿ ਉਹਨਾਂ ਨੇ ਕਿਸੇ ਨਾ ਕਿਸੇ ਗਲਤ ਤਰੀਕੇ ਦੇ ਨਾਲ ਜਿਹੜਾ ਲਾਇਸੈਂਸ ਜਿਹੜਾ ਜੀ ਓਬਟੇਨ ਕੀਤਾ ਵਾ। ਸੋ ਉਹ ਆਪਾਂ ਸਾਰਿਆਂ ਦੀ ਗੱਲਬਾਤ ਅੱਜ ਸੁਣੀ ਆ। ਨੋ ਡਾਊਟ ਇਹਦੇ ਵਿੱਚ ਕਾਫੀ ਭਰਾ ਆਪਣੇ ਜੈਨੂਅਨ ਵੀ ਹੋਣਗੇ ਜਿਨ੍ਹਾਂ ਨਾਲ ਧੱਕਾ ਹੋਇਆ। ਸੋ ਆਪਾਂ ਅੱਜ ਉਹਨਾਂ ਨੂੰ ਦੱਸਿਆ ਕਿ ਤੁਸੀਂ ਆਪਣਾ ਇੱਥੇ ਜਿਹੜਾ ਸਾਨੂੰ ਈਮੇਲ ਕਰ ਸਕਦੇ ਆ, ਜਿਹੜੇ ਵੀ ਭੈਣ ਭਰਾ ਨੂੰ ਲੱਗਦਾ ਕਿ ਉਹਨਾਂ ਨਾਲ ਧੱਕਾ ਹੋਇਆ, ਕਿ ਉਹਨਾਂ ਦਾ ਕੇਸ ਬਿਲਕੁਲ ਜੈਨੂਅਨ ਆ, ਤੇ ਆਪਾਂ ਵੀ ਉਹਨਾਂ ਦਾ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜੋ ਵੀ ਆਪਾਂ ਕਰ ਸਕਦੇ ਹੋਏ ਡੈਫੀਨੇਟਲੀ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਲਾਇਸੈਂਸ ਜਿਹੜੇ ਬਹਾਲ ਕੀਤੇ ਜਾਣ। ਲੇਕਿਨ ਜਦੋਂ ਕਈ ਵਾਰੀ ਇਨਵੈਸਟੀਗੇਸ਼ਨ ਹੁੰਦੀ ਹੈ, ਉਹਦੇ ਵਿੱਚ ਤੁਹਾਨੂੰ ਪਤਾ ਜਿੰਨੀ ਦੇਰ ਤੱਕ ਪੂਰੀ ਕੰਪਲੀਟ ਨਹੀਂ ਹੁੰਦੀ, ਕਈ ਵਾਰੀ ਸਾਡੇ ਹੱਥ ਦੇ ਵਿੱਚ ਚੀਜ਼ਾਂ ਨਹੀਂ ਹੁੰਦੀਆਂ। ਬਟ ਇਹੋ ਹੀ ਆਪਾਂ ਆਸ਼ਵਾਸਨ ਦੇਣ ਲਈ ਸਾਰਿਆਂ ਨੂੰ ਆਏ ਹਾਂ ਭਰਾਵਾਂ ਨੂੰ, ਕਿਉਂਕਿ ਹਮੇਸ਼ਾ ਆਪਾਂ ਟਰੱਕਿੰਗ ਇੰਡਸਟਰੀ ਨਾਲ ਖੜ੍ਹਦੇ ਹਾਂ, ਪਹਿਲਾਂ ਵੀ ਖੜ੍ਹਦੇ ਰਹੇ ਹਾਂ ਤੇ ਅੱਜ ਵੀ ਖੜ੍ਹੇ ਹਾਂ ਤੇ ਅੱਗੇ ਤੋਂ ਵੀ ਖੜਾਂਗੇ, ਕਿਉਂਕਿ ਜਿਹੜਾ ਸਾਡਾ ਕਹਿ ਲਓ ਕਿ ਇਹ ਜਿਹੜੀ ਹੈਗੀ ਆ ਲਾਈਫ ਲਾਈਨ ਆ ਟਰੱਕਿੰਗ ਇੰਡਸਟਰੀ, ਜਿਹੜੀ ਵੀ ਆਪਣੀ ਇਕੋਨਮੀ ਨੂੰ ਤੋਰਨ ਦੇ ਵਿੱਚ, ਆਪਣਾ ਜੇ ਗਰੋਸਰੀ ਸਟੋਰ ਗੱਲ ਕਰੀਏ ਉਹਨਾਂ ਨੂੰ ਭਰਨ ਦੇ ਵਿੱਚ ਜਾਂ ਆਪਣੀ ਮੈਡੀਕਲ ਸਪਲਾਈਜ਼ ਦੇ ਵਿੱਚ, ਕੋਵਿਡ ਦੇ ਵਿੱਚ ਆਪਾਂ ਦੇਖੀਏ ਇਹਨਾਂ ਦਾ ਬਹੁਤ ਵੱਡਾ ਰੋਲ ਆ।
ਅਸੀਂ ਪ੍ਰੋਫੈਸ਼ਨਲ ਡਰਾਈਵਰ ਆ, ਸਾਨੂੰ 72 ਘੰਟਿਆਂ ਦੇ ਵਿੱਚ ਹੱਲ ਕਰਕੇ ਦਿੱਤਾ ਜਾਵੇ। ਮਿਨਿਸਟਰ ਸਾਹਿਬਾਨਾਂ ਨੂੰ ਆਪਾਂ ਜਿਹੜਾ ਆ ਕੋਈ ਵੇਖੋ ਕੋਈ ਓਹਲੇ ਵਾਲੀ ਗੱਲ ਨਹੀਂ ਹੈ ਕਿ ਹੁਣ ਆਪਾਂ ਕੋਈ ਹੋਰ ਗੱਲ ਕਰ ਰਹੇ ਹਾਂ ਜਾਂ ਉਹਨਾਂ ਦੇ ਹੁੰਦਿਆਂ ਕੋਈ ਹੋਰ ਗੱਲ ਕੀਤੀ ਸੀਗੀ। ਉਦੋਂ ਵੀ ਮੇਰੀ ਡਿਮਾਂਡ ਇਹੀ ਆ ਐਜ਼ ਏ ਟਰੱਕਰ ਕਿ ਲਾਇਸੈਂਸ ਜਿਹੜਾ 72 ਘੰਟਿਆਂ ਦੇ ਵਿੱਚ ਇਹਨਾਂ ਦੇ ਜਿਹੜੇ ਬਹਾਲ ਕਰਕੇ ਦਿੱਤੇ ਜਾਣ। ਜੇ ਨਹੀਂ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਧਰਨੇ ਵਾਲੇ ਰੂਪ ਦੇ ਵਿੱਚ ਵੀ ਸਾਨੂੰ ਵੇਖਣਗੇ। ਸਾਡੀਆਂ ਤੇ ਗੱਲਾਂ ਹੈਗੀਆਂ ਠੋਕ ਕੇ ਪਹਿਲੇ ਦਿਨ ਤੋਂ, ਜੇ ਇਹਨਾਂ ਦੇ ਨਾਲ ਖੜੇ ਆ, ਜੇ ਇਹ ਇਨੋਸੈਂਟ ਨੇ, ਇਹ ਨਹੀਂ ਹੈ ਕਿ ਅੱਜ ਇਹਨਾਂ ਨਾਲ ਆਏ ਫੋਟੋਆਂ ਕਰਾਈਆਂ ਤੇ ਅਸੀਂ ਘਰਾਂ ਨੂੰ ਚੱਲ ਗਏ ਤੇ ਇਹ ਘਰਾਂ ਨੂੰ ਚੱਲ ਗਏ। ਮੈਂ ਤੇ ਸੇਖੋਂ ਉਹਨਾਂ ਬੰਦਿਆਂ ਚੋਂ ਆ, ਬਾਈਜ਼ਨ ਦੀ ਸਟ੍ਰਾਈਕ ਹੋਈ ਸੀਗੀ, ਆਪਣੇ ਲੋਡ ਛੱਡ ਕੇ ਹਫਤਾ ਉੱਥੇ -30 ਡਿਗਰੀ ਦੇ ਵਿੱਚ ਵੀ ਬੈਠੇ ਰਹੇ। ਇੱਥੇ ਚੰਕਿਊਜ਼ੀ ਪਾਰਕ ਵੀ ਸਾਰਿਆਂ ਨੂੰ ਚੇਤੇ ਹੋਣਾ ਆ, ਜਿੱਦਣ ਆ ਗੱਲ ਚੱਲੀ ਸੀਗੀ ਨਾ, ਕਈਆਂ ਚੀਜ਼ਾਂ ਦੇ ਉੱਤੇ ਚਲੋ ਮੁੱਦੇ ਸੀਗੇ, ਉਹ ਵੀ ਆ ਕੇ -30 ਡਿਗਰੀ ਦੇ ਵਿੱਚ ਵੀ ਦਸੰਬਰ ਜਨਵਰੀ ਦੇ ਮਹੀਨਿਆਂ 'ਚ ਵੀ ਆ ਕੇ ਇਕੱਠ ਕੀਤੇ ਆ। ਕੋਈ ਇਦਾਂ ਦੀ ਗੱਲ ਨਹੀਂ ਹੈਗੀ। ਇਹਨਾਂ ਦੇ ਲਾਇਸੈਂਸ ਇਹਨਾਂ ਨੂੰ ਲੈ ਕੇ ਦੇਵਾਂਗੇ, ਇਹ ਇਹਨਾਂ ਦੇ ਨਾਲ ਵਾਅਦਾ ਆ। ਠੀਕ ਆ, ਆਪਾਂ 72 ਘੰਟੇ ਦੀ ਡਿਮਾਂਡ ਰੱਖੀ ਆਪਣੀ, ਕਿਉਂਕਿ ਜਿਹੜੀ ਗੌਰਮੈਂਟ ਹੁੰਦੀ ਆ ਨਾ, ਅਸੀਂ ਉਹਨਾਂ ਦੇ ਅੱਗੇ ਰਿਕੁਐਸਟ ਨਹੀਂ ਰੱਖ ਸਕਦੇ, ਅਸੀਂ ਉਹਨਾਂ ਅੱਗੇ ਡਿਮਾਂਡ ਰੱਖ ਸਕਦੇ ਹਾਂ। ਗੌਰਮੈਂਟਾਂ ਸਾਡੀਆਂ ਬਣਾਈਆਂ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਜਿਹੜੇ ਬੰਦੇ ਕਹਿੰਦੇ ਡੈਪੂਟੇਸ਼ਨ ਲੱਗ ਜਾਣੀ ਫਲਾਂ ਲੱਗ ਜਾਣਾ, ਬਈ ਮੈਂ ਇੱਥੇ ਖੜਾ ਆ, ਮੈਂ ਬੋਲ ਰਿਹਾ ਆ, ਮੈਨੂੰ ਅਧਿਕਾਰ ਆ ਬੋਲਣ ਦਾ, ਮੈਂ ਬੋਲਦਾ ਆ, ਮੇਰੇ ਹੱਕ ਨੇ ਬਈ ਮੈਂ ਮੰਗ ਰਿਹਾ। ਮੈਂ ਤੁਹਾਡੇ ਕੋਲ ਕਿਹੜਾ ਕੋਈ ਵੱਖਰੀ ਚੀਜ਼ ਮੰਗਦਾ? ਲਾਇਸੈਂਸ ਲਏ ਆ, ਪੈਸੇ ਦਿੱਤੇ ਆ, ਪੂਰਾ ਸਰਕਲ ਕੀਤਾ ਆ, ਸਿਸਟਮ ਦੇ ਨਾਲ ਚੱਲੇ ਆ। ਜਿਨ੍ਹਾਂ ਨੇ ਉਹਨਾਂ ਦੇ ਸਕੂਲ ਤੁਸੀਂ ਬੰਦ ਨਹੀਂ ਕਰਨ ਦੇ। ਇੱਥੇ ਕਿੰਨੇ ਵੀਰ ਹੈਗੇ ਜਿਹੜੇ ਕਹਿੰਦੇ ਸਾਡੇ ਸਕੂਲ ਚੱਲੀ ਜਾਂਦੇ ਅਜੇ ਵੀ, ਇਹਦਾ ਲਾਇਸੈਂਸ ਕਿੱਦਾਂ ਸਸਪੈਂਡ ਕਰਤਾ ਵੀ ਇਹ ਕੋਈ ਘਰੋਂ ਬਣਾ ਕੇ ਲਿਆ? ਸੋ ਕਹਿਣ ਦਾ ਮਤਲਬ ਆ ਵੀ ਤਰੀਕੇ ਨਾਲ ਸਿਸਟਮ ਨੂੰ ਵੇਖੋ। ਇਹਨਾਂ ਦੀਆਂ ਸਾਰਿਆਂ ਦੀ ਡਿਟੇਲਾਂ ਮੈਂ ਨਹੀਂ ਕਹਿੰਦਾ ਮੈਂ ਹੁਣੇ ਭੇਜ ਦੇਣੀ ਆ ਜਾ ਕੇ, ਚਲੋ ਸਾਰਿਆਂ ਨੂੰ ਕੋਈ ਕਾਰੋਬਾਰ ਹੁੰਦੇ ਆ। ਸੇਖੋਂ ਇਹਨਾਂ ਨੂੰ ਲੱਗੀ ਆ ਡਿਊਟੀ ਸਾਰਿਆਂ ਦੇ, ਜਿਨ੍ਹਾਂ ਨੂੰ ਇੱਕ ਨੰਬਰ ਇਸ਼ੂ ਕਰਾਂਗੇ, ਉੱਤੇ WhatsApp group ਬਣਾ ਕੇ ਜੋ ਵੀ ਆ ਕਰਕੇ ਸਾਰਾ ਇੱਕ ਦੋ ਦਿਨ ਦੇ ਵਿੱਚ ਵਿੱਚ ਇਹਨਾਂ ਨੂੰ ਡਾਟਾ ਭੇਜ ਦਾਂਗੇ। ਇੱਕ ਦੋ ਦਿਨ ਦੇ ਵਿੱਚ ਵਿੱਚ ਇਹਨਾਂ ਦੇ ਆਪਾਂ ਆਨਸਰ ਵੇਖਣੇ ਆ। ਨਹੀਂ ਤੇ ਇਹਨਾਂ ਨੂੰ ਵੀ ਪੁੱਛ ਕੇ ਵੇਖ ਲਓ ਵੀ ਇਹ ਸਾਰੇ ਧਰਨਾ ਲਾਉਣ ਨੂੰ ਹੀ ਅੱਜ ਤਿਆਰ ਸੀਗੇ, ਪਰ ਆਪਾਂ ਪਹਿਲੋਂ ਕਿਹਾ ਵੀ ਇੱਕ ਵਾਰੀ ਟੇਬਲ ਟਾਕ ਕਰ ਲਈਏ। ਇਹ ਸਾਡੀ ਟੇਬਲ ਟਾਕ ਸੀਗੀ, ਇੱਕ ਆਪਣੀ ਆਪਾਂ ਡਿਮਾਂਡ ਰੱਖਤੀ ਆ। ਜੇ ਨਹੀਂ ਕਰਨਗੇ, ਹਾਂ ਇਹਨਾਂ ਚੋਂ ਜਿਹੜੇ ਬੰਦੇ ਗਲਤ ਨੇ ਉਹਨਾਂ ਨੂੰ ਤੁਸੀਂ ਬਿਲਕੁਲ ਡਿਫਾਈਨ ਕਰੋ, ਉਹਨਾਂ ਨੂੰ ਤੁਸੀਂ ਸਾਡੇ ਵੱਲੋਂ ਜਿਹੜੀ ਮਰਜ਼ੀ ਸਜ਼ਾ ਲਾਓ, ਜਿਹੜਾ ਵੀਰ ਭਰਾ ਕਹਿੰਦਾ ਨਾ ਕਿ ਮੈਂ ਬਿਲਕੁਲ ਸਹੀ ਆ, ਪਰ ਬਾਅਦ ਚ ਗਲਤ ਨਿਕਲਦਾ ਆ, ਬਈ ਸਾਡੇ ਵੱਲੋਂ ਜੋ ਬਣਦੀ ਕਾਰਵਾਈ ਆ ਉਹ ਕਰੋ। ਅਸੀਂ ਐ ਨਹੀਂ ਕਹਿੰਦੇ ਕਿ ਅਸੀਂ ਕੋਈ ਰੱਬ ਆ ਕਿ ਅਸੀਂ ਜੋ ਕਹਿਤਾ ਉਹੀ ਹੋਣਾ ਆ। ਜਿਹੜੇ ਸਹੀ ਬੰਦੇ ਨੇ ਉਹਨਾਂ ਦੇ 72 ਘੰਟਿਆਂ ਦੇ ਵਿੱਚ ਲਾਇਸੈਂਸ ਬਹਾਲ ਕਰਕੇ ਦਿਓ, ਉਹਨਾਂ ਦੀ ਰੋਟੀ ਚੱਲਦੀ ਕਰੋ। ਧੰਨਵਾਦ।